ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਸੁਪਰੀਮੋ ਕਨਵੀਨਰ ਅਰਵਿੰਦ kejriwal ਜਿਵੇਂ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਏ, ਨਾਲ ਦੀ ਨਾਲ ਹੀ ਉਹਨਾਂ ਨੇ ਅਸਤੀਫਾ ਦੇ ਕੇ ਆਤਿਸ਼ੀ ਨੂੰ ਜਿਹੜਾ ਹੈ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ। ਇੱਧਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਦੀਆਂ ਸ਼ਿਕਾਇਤਾਂ ਵੀ ਦਿੱਲੀ ਦੀ ਹਾਈ ਕਮਾਨ ਦੇ ਕੋਲ ਪਹੁੰਚ ਗਈਆਂ ਨੇ। ਲੋਕਤੰਤਰ ਦੇ ਵਿੱਚ ਸਭ ਕੁਝ ਜਾਇਜ਼ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਗਭਗ ਅਠਾਰਾਂ ਤੋਂ ਵੀਹ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ, ਜਿਨ੍ਹਾਂ ਕੋਲ ਵਜ਼ਾਰਤ ਹੈ ਆਮ ਆਦਮੀ ਪਾਰਟੀ ਦੀ, ਉਹ ਦਿੱਲੀ ਦੇ ਵਿੱਚ ਚੋਰੀ ਚੋਰੀ ਹਾਜ਼ਰੀ ਲਗਵਾ ਆਏ ਨੇ, ਗੈਰ ਹਾਜ਼ਰੀ ਤੋਂ ਬਿਨਾਂ Bhagwant mann ਦੇ। ਸੰਦੀਪ ਪਾਠਕ ਨੇ ਵੀ ਕੁਝ ਐਕਸ਼ਨ ਲਏ ਨੇ। ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਤਿੰਨ ਦਿਨਾਂ ਦਾ ਜਿਹੜਾ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਚੱਲਿਆ ਸੀ, ਬੀਬੀ ਬਲਜਿੰਦਰ ਕੌਰ ਜਿਹੜੇ ਪ੍ਰੋਫੈਸਰ ਨੇ ਹਲਕਾ ਤਲਵੰਡੀ ਸਾਬੋ ਤੋਂ, ਉਹਨਾਂ ਨੇ ਮੰਗ ਪੱਤਰ ਮੁੱਖ ਮੰਤਰੀ ਨੂੰ ਨਹੀਂ ਦਿੱਤਾ ਕਿਉਂਕਿ ਉਸ ਦੇ ਨਾਲ ਪੱਖਪਾਤ ਕੀਤਾ ਜਾ ਰਿਹਾ ਹੈ। ਮੰਗ ਪੱਤਰ ਦਿੱਤਾ ਗਿਆ ਕੁਲਤਾਰ ਸਿੰਘ ਸੰਧਵਾਂ ਨੂੰ, ਯਾਨੀ ਕਿ ਕੁਲਤਾਰ ਸਿੰਘ ਸੰਧਵਾਂ ਅਤੇ ਬਲਜਿੰ ਬਲਜਿੰਦਰ ਕੌਰ ਜਿਹੜੇ ਨੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਦੋਨਾਂ ਨੇ ਮਿਲ ਕੇ ਸ਼ਿਕਾਇਤ ਕਰ ਦਿੱਤੀ ਹੈ ਅਰਵਿੰਦ kejriwal ਨੂੰ। ਅਰਵਿੰਦ kejriwal ਤਾਂ ਪਹਿਲਾਂ ਹੀ ਮਨ ਬਣਾ ਕੇ ਬੈਠੇ ਹੋਏ ਨੇ, ਕਿਉਂਕਿ ਜਿਵੇਂ Bhagwant mann ਦੇ ਨਾਲ ਹੋਈ ਹੈ, ਇਹਨੂੰ ਜੱਗੋ ਤੇਰਵੀਂ ਕਵਾਂਗੇ। ਗੁਲਦਸਤਾ ਨਹੀਂ ਲਿਆ ਗਿਆ, ਸਟੇਜ ਉੱਤੇ ਇੱਕ ਵਾਰ ਵੀ ਨਾਮ ਨਹੀਂ ਬੋਲਿਆ ਗਿਆ। ਵਿਰਸਾ ਸਿੰਘ ਵਲਟੋਹਾ ਦਾ ਕਿੱਡਾ ਵੱਡਾ ਬਿਆਨ ਸੀ ਕਿ ਪੰਜਾਬ ਅਤੇ ਪੰਜਾਬੀਅਤ ਦਾ ਅਪਮਾਨ ਕੀਤਾ ਗਿਆ ਹੈ ਦਿੱਲੀ ਵਾਲਿਆਂ ਦੇ ਦੁਆਰਾ। ਹੁਣ ਮੁੱਖ ਮੰਤਰੀ ਕਿਹੜਾ ਹੋਵੇਗਾ? ਮੁੱਖ ਮੰਤਰੀ ਹੋਵੇਗਾ Kultar Singh Sandhwan। Kultar Singh Sandhwan ਦੀ ਦਿਲੀ ਇੱਛਾ ਵੀ ਹੈ ਪੰਜਾਬ ਦਾ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਬਣੇਗੀ ਪ੍ਰੋਫੈਸਰ ਬਲਜਿੰਦਰ ਕੌਰ, ਜਿਹਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਕਾਫੀ ਪੱਖਪਾਤ ਹੋ ਰਿਹਾ ਹੈ, ਜਿਹੜੀ ਤਲਵੰਡੀ ਸਾਬੋ ਦੇ ਵਿੱਚ ਰਿਫਾਈਨਰੀ ਲੱਗੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਸ਼ਿਕੰਜਾ ਕੱਸਣ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਸੁਪਰੀਮੋ ਅਰਵਿੰਦ kejriwal, ਕਿਉਂਕਿ ਅਰਵਿੰਦ kejriwal ਹੁਣ ਦਿੱਲੀ ਦੇ ਮਾਮਲਿਆਂ ਦੇ ਇੰਟਰਫੇਅਰ ਨਹੀਂ ਕਰ ਸਕਦੇ। ਹੁਣ ਉਹਨਾਂ ਦੀ ਅੱਖ ਰਹੇਗੀ ਪੰਜਾਬ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਅਤੇ ਰਾਜਨੀਤੀ ਤੇ। ਉਹ ਕਿਸ ਤਰ੍ਹਾਂ ਬਦਲਾਵ ਕਰਦੇ ਨੇ, ਕਿਵੇਂ ਬਦਲਾਵ ਹੁੰਦਾ, ਕਿਉਂਕਿ ਜਦੋਂ ਦੇ ਉਹ ਬਾਹਰ ਆਏ ਨੇ ਇੱਕ ਵਾਰ ਵੀ ਸਟੇਜ ਸ਼ੋਅ ਨਹੀਂ ਕੀਤਾ ਗਿਆ ਸੂਬੇ ਦੇ ਮੁੱਖ ਮੰਤਰੀ ਦੁਆਰਾ, ਕੋਈ ਜਿਹੜਾ ਹੈ ਕਾਰਨਾਮਾ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਲੱਗਦਾ ਹੈ ਕਿ ਹੁਣ ਸਹਿਮੇ ਸਹਿਮੇ ਨਜ਼ਰ ਆ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਉਧਰ ਕੁਲਤਾਰ ਸਿੰਘ ਸੰਧਵਾਂ ਅਤੇ ਬਲਜਿੰਦਰ ਕੌਰ ਨੇ ਵੀ ਤਿਆਰੀ ਕਿਸ ਖਿੱਚ ਲਈ ਹੈ। ਬਾਕੀ ਭਨੌਰ ਵਰਗੇ ਗੁਰਪ੍ਰੀਤ ਗੋਗੀ ਵਰਗੇ ਅਤੇ ਹੋਰ ਅਜੇ ਗੁਪਤਾ ਵਰਗੇ, ਕੁੰਵਰ ਅਜੇ ਪ੍ਰਤਾਪ ਸਿੰਘ ਵਰਗੇ ਸਾਰੇ ਹੀ ਵਿਧਾਇਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਸੂਬਾ ਮੁੱਖ ਮੁੱਖ ਮੰਤਰੀ Bhagwant mann ਦੇ ਖਿਲਾਫ ਚੱਲ ਰਹੇ ਨੇ, ਉਹ ਵਿਰੁੱਧ ਜਿਹੜੀਆਂ ਰਣਨੀਤੀਆਂ ਬਣਾ ਰਹੇ ਨੇ। ਜਿਵੇਂ ਹੀ ਉਹਨਾਂ ਨੂੰ ਟਾਈਮ ਲੱਗੇਗਾ, ਜਿਹੜਾ ਮੁੱਖ ਮੰਤਰੀ ਦਾ ਐਲਾਨ ਹੋਵੇਗਾ Kultar Singh Sandhwan ਅਤੇ ਗ੍ਰਹਿ ਮੰਤਰਾਲਾ ਦਿੱਤਾ ਜਾਵੇਗਾ ਪ੍ਰੋਫੈਸਰ ਬਰਜਿੰਦਰ ਕੌਰ ਤਲਵੰਡੀ ਸਾਬੋ ਤੋਂ, ਕਿਉਂਕਿ ਉਹਨਾਂ ਦਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਾਮ ਹੀ ਆਇਆ ਸੀ ਐਜ਼ ਏ ਮੁੱਖ ਮੰਤਰੀ, ਲੇਕਿਨ ਬਾਅਦ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਅਤੇ Bhagwant mann ਨੇ ਪੱਤਾ ਪਲਟ ਕੇ ਆਪ ਦਾ ਨਾਮ ਅੱਗੇ ਲੈ ਕੇ ਆਇਆ ਸੀ, ਕਿਉਂਕਿ ਪ੍ਰੋਫੈਸਰ ਬਰਜਿੰਦਰ ਕੌਰ ਆਮ ਘਰ ਤੋਂ ਬਿਲੋਂਗ ਕਰਦੇ ਸੀ। ਜਦੋਂ ਚਿਮਨੀ ਜਿਮਨੀ ਚੋਣ ਲੜੀ ਗਈ ਸੀ ਤਲਵੰਡੀ ਸਾਬੋ ਤੋਂ, ਇਹ ਗੱਲ ਠੋਕ ਠੋਕ ਕੇ ਕਹੀ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਨੇ। ਹੁਣ Bhagwant mann ਕਿਸ ਤਰ੍ਹਾਂ ਦਾ ਪੈਂਤਰਾ ਵਰਤਦੇ ਨੇ, ਕਿਸ ਤਰ੍ਹਾਂ ਕਰਦੇ ਨੇ, ਕਿਸ ਤਰ੍ਹਾਂ ਆਪਦੀ ਮੁੱਖ ਮੰਤਰੀ ਦੀ ਕੁਰਸੀ ਬਚਾਉਂਦੇ ਨੇ, ਕੀ ਹੱਥਾਂ ਪੈਰਾਂ ਦੀ ਵਾਹ ਲਾਉਣਗੇ, ਚੱਲੇਗੀ ਜਾਂ ਨਹੀਂ ਚੱਲੇਗੀ, ਇਹ ਤਾਂ ਦੋ ਤਿੰਨਾਂ ਦਿਨਾਂ ਬਾਅਦ ਵੱਡਾ ਖੁਲਾਸਾ ਹੋਵੇਗਾ। ਧੰਨਵਾਦ।